ਸਰਬਨ ਐਗਰੋ ਵਿਜ਼ਨ, ਇਹ ਵੀ ਸੰਗਰੀਆਂ ਵਾਲੇ ਨੇ ਉਹ, ਤੇ ਇਹ ਹੈਗੇ ਸਰਬਨ ਵਾਲੇ। ਤੇ ਇਹਨਾਂ ਦੇ ਤੁਹਾਨੂੰ ਇੰਪਲੀਮੈਂਟਸ ਦਿਖਾਉਣੇ ਆਪਾਂ ਅੱਗੇ ਜਾ ਕੇ। ਇੰਪਲੀਮੈਂਟ ਇਹਨਾਂ ਦੇ ਪੂਰਾ ਸਿਰੇ ਹੁੰਦੇ ਆ, ਪਲਾਂਟਰ ਵਗੈਰਾ। ਆ ਦੇਖੋ ਜੀ। ਸਰਬਨ ਪੰਧੇਰਾ ਨੇ ਇਹਨਾਂ ਦਾ QR code ਲਾਏ ਹੋਣੇ, ਨਾਲ ਦੀ ਨਾਲ ਰੇਟ ਵਗੈਰਾ ਸਾਰਾ ਕੁਝ ਦੱਸਦੀ ਇਹ ਵੀ ਕੀ ਕੀ ਰੇਟ ਹੈ ਇਹਨਾਂ ਦੇ, ਕੀ ਸਿਸਟਮ ਆ। ਤੇ ਬਾਕੀ ਇੱਧਰ ਆ ਗਏ ਜੀ।
10 ਕੁ ਰੁਪਏ ਦਾ ਹੋਊ।
ਇਹ ਗਿਆ ਸਰਬਨ ਪੰਧੇਰਾ। ਤੇ ਆਹ ਪਲਾਂਟਰ ਆ ਗਏ ਜੀ ਇਹਨਾਂ ਦੇ। ਇਹ ਤਵੀਆਂ ਨੇ ਜੀ ਸਾਰੀਆਂ। ਆ ਗਏ ਸਿੰਪਲ ਪ੍ਰੈਸ ਵਾਲੀਆਂ ਤਵੀਆਂ ਜਿਵੇਂ। ਆ ਗਈਆਂ ਸਿੰਪਲ ਜੀ। ਕਰਾਹ ਨੇ ਜੀ ਇਹਨਾਂ ਦੇ, ਕਰਾਹ ਆ ਗਏ।
ਨਹੀਂ, ਮੇਰੀ ਗੱਲ ਸੁਣ, ਵੀ ਤੇਰੇ ਘਰੇ ਨਹੀਂ ਵੜਦੇ ਹੈਗੇ।
ਆਹ ਤੋਤਾ ਹਲ ਕਹਿੰਦੇ ਜੀ ਇਹਨਾਂ ਨੂੰ। ਵੱਟਾਂ ਵਾਲੇ ਆ ਗਏ ਜੰਦਰਾ ਜੀ। ਵਧੀਆ ਕੁਆਲਿਟੀ ਦੇ ਬਣਾਏ ਹੋਏ ਇਹਨਾਂ ਦੇ ਵੀ। ਤੇ ਆ ਗਏ 13 ਜੀ ਅੱਗੇ। ਸਰਬਨ ਪੰਧੇਰੇ ਕੁਆਲਿਟੀ ਪੂਰੀ ਵਧੀਆ ਜੀ ਇਹਨਾਂ ਦੀ। ਆ ਗਏ 15 ਜੀ ਅੱਗੇ, 2025 ਮਾਡਲ ਆ ਗਏ। 25 ਮਾਡਲ ਹੈ ਜੀ ਉਹ ਤਾਂ ਸਾਰੇ ਲਗਭਗ। ਇਹ ਸਰਬਨ ਵਾਲੇ ਆ ਗਏ ਜੀ, ਸੰਗਰੀਆਂ ਤੋਂ ਨੇ ਇਹ ਵੀ। ਵਧੀਆ ਕੁਆਲਿਟੀ ਦੇ ਹੁੰਦੇ ਆ ਜੀ ਇਹਨਾਂ ਦੇ, ਚਾਹੇ ਸੁੱਕੀ ਜ਼ਮੀਨ ਦੇ ਵਿੱਚ ਹਲ ਲੋ ਦਿਓ ਇਹਨਾਂ ਦੇ, ਤਾਂ ਵੀ ਲੱਗਦੇ ਹੈਗੇ, ਐ ਨਹੀਂ ਹੈਗਾ ਵੀ ਉੱਤੇ ਤਿਰਦੇ ਜੇ ਫਿਰਦੇ ਆ।